ਤੁਹਾਡੀ ਜਿਹੜੀ ਪਰਫਾਰਮੈਂਸ ਸੀਗੀ, ਉਹ ਬੈਸਟ ਸੀਗੀ ਜਿਹੜੇ ਜਿਹੜਾ ਕਿਸਾਨ ਯੂਨੀਅਨਸ ਵੱਲੋਂ ਜਿਹੜੇ ਕੈਂਡੀਡੇਟ ਸੀਗੇ। ਤੇ ਇਸ ਸ਼ਿਫਟ ਦਾ ਕੀ ਰੀਜ਼ਨ ਹੈਗਾ ਤੇ ਇਸ਼ੂਜ਼ ਕੀ ਅਹ, ਤੁਹਾਡੀ ਕੰਸਟੀਚੁਐਂਸੀ ਵਿੱਚ ਦੇਖਦੇ?
ਸਭ ਤੋਂ ਪਹਿਲਾਂ ਜੀ ਮੈਂ ਧੰਨਵਾਦ ਕਰਦਾ ਸਾਰੇ ਪੱਤਰਕਾਰ ਭਰਾਵਾਂ ਦਾ, ਭੈਣਾਂ ਦਾ, ਤੇ ਮੇਰੇ ਨਾਲ ਮਾਨ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜੱਖੂ ਸਾਹਿਬ ਨੇ, ਗੁਰਨੈਕ ਸਿੰਘ ਜੀ ਨੇ, ਪਰਮਿੰਦਰ ਸਿੰਘ ਵਾਲਿਆਂ ਵਾਲੀ ਜੀ, ਰਜਿੰਦਰ ਸਿੰਘ ਬਿੱਟੂ ਬਠਿੰਡੇ ਤੋਂ, ਕੋਟਲੀ ਸਾਹਿਬ ਬੈਠੇ ਨੇ। ਸੋ ਜਿਵੇਂ ਮਾਨ ਸਾਹਿਬ ਨੇ ਦੱਸਿਆ ਕਿ ਜਿਹੜੇ ਸਾਡੇ ਮੁੱਦੇ ਨੇ, ਘੱਟ ਗਿਣਤੀਆਂ ਦੇ ਹੋਣ ਜਾਂ ਸਿੱਖਾਂ ਦੇ ਹੋਣ ਜਾਂ ਪੰਜਾਬ ਦੇ ਮੁੱਦੇ ਹੋਣ, ਗਰੀਬਾਂ ਦੇ ਮੁੱਦੇ ਹੋਣ, ਕਿਸਾਨਾਂ ਦੇ ਹੋਣ, ਵਪਾਰੀਆਂ ਦੇ ਹੋਣ, ਜੋ ਵੀ ਮੁੱਦੇ ਨੇ ਪੰਜਾਬ ਦੇ, ਉਹਨਾਂ ਮੁੱਦਿਆਂ ਨੂੰ ਲੈ ਕੇ ਲਗਾਤਾਰ ਜਿਸ ਤਰ੍ਹਾਂ ਮਾਨ ਸਾਹਿਬ ਵੀ ਪਾਰਲੀਮੈਂਟ ਦੇ ਵਿੱਚ ਆਵਾਜ਼ ਚੱਕਦੇ ਆ ਰਹੇ ਨੇ, ਸੋ ਅਸੀਂ ਪੰਜਾਬ ਪੱਧਰ ਦੇ ਵਿੱਚ ਲੜਾਈ ਲੜਦੇ ਆ ਰਹੇ ਹਾਂ। ਮੌੜ ਦੇ ਵਿੱਚ ਮੈਂ ਆਜ਼ਾਦ ਤੌਰ ਦੇ ਉੱਤੇ ਚੋਣ ਲੜੀ ਸੀ, ਉਨੱਤੀ ਹਜ਼ਾਰ ਦੇ ਕਰੀਬ ਉਦੋਂ
ਵੋਟ। ਜਿਹੜੀਆਂ ਸਥਾਪਿਤ
ਧਿਰਾਂ ਸੀਗੀਆਂ ਸ਼੍ਰੋਮਣੀ ਅਕਾਲੀ ਦਲ ਜਾਂ ਉਹ ਵੀਹ ਹਜ਼ਾਰ ਤੇ ਜਾਂ ਸੀਗੇ।
ਬਾਦਲ ਕਾਂਗਰਸ, ਤੇ ਰਹਿ ਗਏ
ਬਹੁਤ ਵੱਡੇ ਪੱਧਰ ਤੇ ਸਾਥ ਦਿੱਤਾ ਸੀ ਲੋਕਾਂ ਨੇ। ਅੱਜ ਵੀ ਸਾਡੇ ਉਹੀ ਮੁੱਦੇ ਨੇ,
ਉਸੇ ਦੀ ਕਿ ਅੱਜ ਧਿਰਾਂ
ਲੜ ਰਹੇ ਹਾਂ ਵੀ ਹੈਗੀਆਂ ਜਿਹੜੀਆਂ ਚਾਰ ਚੁਫੇਰੋਂ ਦੋਨੇ ਹੱਥੀਂ ਜ਼ੋਰ ਲਾਉਂਦੀਆਂ ਸੀ ਕਿ ਤੁਸੀਂ ਸਾਡੇ ਨਾਲ ਹੱਥ ਮਿਲਾਓ, ਸਾਡੀ ਪਾਰਟੀ ਵੱਲੋਂ ਲੜ ਸਕਦੇ ਆ। ਮੈਂ ਕਿਹਾ ਨਹੀਂ,
ਤੁਸੀਂ ਹਮੇਸ਼ਾ ਅਹੁਦਿਆਂ ਦੀ ਪ੍ਰਾਪਤੀ
ਲਈ ਜਾਂ ਸਿਆਸੀ ਲਾਹਾ ਲੈਣ ਲਈ ਜਾਂ ਕੋਈ ਆਰਥਿਕ ਲਾਹਾ ਲੈਣ ਦੇ ਲਈ ਪੰਜਾਬ ਦੇ ਹੱਕ ਵਿੱਚ ਸਾਡੇ ਮੁੱਦੇ ਲਗਾਤਾਰ ਉਹੀ ਨੇ ਜਿਹੜੇ ਜਿੱਧਰ
ਪੰਜਾਬ ਨੂੰ ਵੱਧ ਰਿਹਾ। ਇਹ
ਬੜਾ ਸੋਚਣ ਦਾ ਵਿਸ਼ਾ, ਬੜਾ ਚਿੰਤਾ
ਦਾ ਵਿਸ਼ਾ ਕਿ
ਇਸ ਤਰੀਕੇ ਨਾਲ
ਮਾਨ ਸਾਹਿਬ ਨੇ ਲਗਾਤਾਰ ਇਹ ਬੁਲੰਦ ਕੀਤੀ ਬਾਹਰ ਜਿਹੜੇ
ਪਾਰਲੀਮੈਂਟ ਦੇ ਵਿੱਚ ਕਿ ਸਾਡੇ ਬਾਰਡਰ ਖੁੱਲ੍ਹਣੇ ਚਾਹੀਦੇ, ਚਾਹੇ ਉਹ ਹੁਸੈਨੀ ਵਾਲਾ ਬਾਰਡਰ ਦਾ, ਚਾਹੇ ਉਹ ਵਾਹਗਾ ਬਾਰਡਰ ਹੋਵੇ।
ਫਿਰੋਜ਼ਪੁਰ
ਅਸੀਂ ਉਹਨਾਂ ਬਾਰਡਰਾਂ ਰਾਹੀਂ ਇਕੱਲਾ ਵਪਾਰ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਦੇ ਜਾਂ ਭਾਰਤ ਦੇ ਸਿੱਖ ਨੇ ਜਾਂ ਹਿੰਦੂ
ਪੰਜਾਬ ਜਿਨ੍ਹਾਂ ਦੇ ਧਾਰਮਿਕ ਸਥਾਨ ਜਿਹੜੇ
ਪਾਕਿਸਤਾਨ ਵਿੱਚ ਰਹਿ ਗਏ ਆ, ਉਹਨਾਂ ਦੇ ਲਈ ਉਹ ਦਰਸ਼ਨ ਉਧਰ ਨੇ ਸਾਡੇ ਭਰਾ ਨੇ, ਜਿੰਨੇ ਵੀ ਉਹਨਾਂ ਦੇ ਸਥਾਨ ਆ ਉਹਨਾਂ ਦੇ ਦਰਸ਼ਨ ਕਰ ਸਾਡੇ ਬਹੁਤ ਪੁਰਾਤਨ ਲੋਕ ਨੇ ਅੱਜ ਵੀ ਹੋਈਆਂ ਨੇ, ਜਿਹੜੇ ਬਜ਼ੁਰਗ ਜਿਉਂਦੇ ਆ ਆਪਣੇ ਪੁਰਾਣੇ ਘਰਾਂ ਨੂੰ ਦੇਖਣ ਉੱਧਰੋਂ
ਜਿਹੜੇ ਮੁਸਲਮਾਨ ਦੇ ਨਾਲ ਜਿਹੜੇ ਸਾਡੇ ਯਾਦਾਂ ਜੁੜੀਆਂ ਚਾਹੁੰਦੇ ਆ ਆਏ, ਉਹ ਇੱਧਰ ਆਉਣਾ ਚਾਹੁੰਦੇ
ਇਹ ਖੁੱਲ੍ਹਣਾ ਚਾਹੀਦਾ। ਇਸ ਤੋਂ ਇਲਾਵਾ ਅਸੀਂ ਜਿਹੜੀ ਮੈਂ ਗੱਲ ਹੋਰ ਕਰ ਰਿਹਾ ਕਿ ਪੰਜਾਬ ਦੀ ਸਥਿਤੀ ਬੜੀ ਗੰਭੀਰ ਬਣਦੀ
ਆ ਕਿ
ਪੰਜਾਬ ਦੇ ਅੰਦਰ ਜਿਹੜੇ ਗੈਰ ਪੰਜਾਬੀ ਨੇ ਉਹ ਲਗਾਤਾਰ ਆ ਕੇ ਦੇ ਉੱਤੇ
ਪੰਜਾਬ ਹੋਣ,
ਸਾਡੇ ਜਿਹੜੇ ਨੇ ਉਹਨਾਂ ਦਾ ਰੁਜ਼ਗਾਰ ਹੋਵੇ, ਉਹਨੂੰ
ਗਰੀਬ ਮਜ਼ਦੂਰ ਲਗਾਤਾਰ ਖੋਹਿਆ ਜਾ ਰਿਹਾ, ਚਾਹੇ ਸਾਡੀ ਪੰਜਾਬ ਦੀ ਧਰਤੀ ਹੋਵੇ, ਲਗਾਤਾਰ
ਉਹਤੇ ਵੀ ਗੈਰ ਪੰਜਾਬੀਆਂ ਦੇ ਕਬਜ਼ੇ ਹੋ ਰਹੇ ਆ। ਅਸੀਂ ਕਹਿੰਦੇ
ਇਹ ਕੋਈ ਨੀਤੀ ਬਣਨੀ ਚਾਹੀਦੀ ਹੈ। ਇਸ ਤਰ੍ਹਾਂ
ਹਿਮਾਚਲ ਦੇ ਵਿੱਚ ਕਿ ਦੇਖੋ, ਹਿਮਾਚਲ ਦੇ ਅੰਦਰ ਬੋਨਾਫਾਈਡ ਇੱਕ ਸਰਟੀਫਿਕੇਟ ਲਾਗੂ ਹੁੰਦਾ,
ਉਹਦੇ ਤਹਿਤ ਹੀ ਉੱਥੇ ਜਿਹੜਾ ਅਪਲਾਈ ਕਰ ਸਕਦੇ ਨੇ ਸਰਕਾਰੀ ਨੌਕਰੀ ਲਈ, ਕੋਈ ਜ਼ਮੀਨ ਨਹੀਂ ਲੈ ਸਕਦਾ।
ਬਾਹਰਲਾ ਬੰਦਾ ਜਾ ਕੇ ਉੱਥੇ
ਐਸਾਂ ਦੀ ਜਿਹੜੇ
ਨੀਤੀਆਂ ਬਣਾਈਆਂ ਹੋਈਆਂ ਨੇ ਜੰਮੂ ਕਸ਼ਮੀਰ ਨਾਗਾਲੈਂਡ ਦੇ ਅੰਦਰ, ਉੱਤਰਾਖੰਡ ਦੇ, ਆਪਾਂ ਰਾਜਸਥਾਨ 'ਚ ਵੀ ਦੇਖਦੇ ਹਾਂ, ਰਾਜਸਥਾਨ ਦੇ ਵਿੱਚ ਕੋਈ ਬਾਹਰਲਾ ਬੰਦਾ ਆ ਕੇ ਜ਼ਮੀਨ ਨਹੀਂ ਲੈ ਸਕਦਾ।
ਅੰਦਰ ਪੰਜਾਬ
ਉਹਦੀ ਜਿਹੜੀ ਡੈਮੋਗ੍ਰਾਫੀ ਆ, ਜਿਹੜੀ ਪੰਜਾਬ ਦੀ ਭੂਗੋਲਿਕ ਸਥਿਤੀ ਆ, ਉਹ ਲਗਾਤਾਰ ਬਦਲ ਰਹੀ ਆ। ਸੋ ਇਹ ਬੜਾ ਚਿੰਤਾ ਦਾ ਵਿਸ਼ਾ ਕਿ ਇਹ ਪੰਜਾਬ ਦੇ ਵਿੱਚੋਂ ਸਾਡੇ ਪੰਜਾਬੀ ਜਿਹੜੇ ਪ੍ਰਵਾਸ ਕਰ ਰਹੇ ਨੇ, ਬਾਹਰ ਨੂੰ ਜਾ ਰਹੇ ਨੇ ਤੇ ਗੈਰ ਪੰਜਾਬੀ ਪੰਜਾਬ ਦੇ ਉੱਤੇ ਕਾਬਜ਼ ਹੋ ਰਹੇ ਨੇ। ਇਹਦੇ ਲਈ ਵੀ ਕੋਈ ਨੀਤੀਆਂ ਠੋਸ ਦੂਜੇ ਸੂਬਿਆਂ ਦੀ ਤਰ੍ਹਾਂ ਪੰਜਾਬ ਦੇ ਅੰਦਰ ਬਣਨੀਆਂ ਚਾਹੀਦੀਆਂ। ਮੈਂ ਇਹਨਾਂ ਮੁੱਦਿਆਂ ਨੂੰ ਲੈ ਕੇ ਹੀ ਪੰਜਾਬ ਦੇ ਰਹਿ ਚੁੱਕੇ ਦੋ ਸਾਬਕਾ ਮੁੱਖ ਮੰਤਰੀ ਕੈਪਟਨ ਸਾਹਿਬ, ਚੰਨੀ ਸਾਹਿਬ, ਉਹਨਾਂ ਨੂੰ ਮਿਲਿਆ, ਉਸ ਸਮੇਂ ਉਹ ਮੌਜੂਦਾ ਮੁੱਖ ਮੰਤਰੀ ਸੀ, ਭਗਵੰਤ ਮਾਨ ਜੀ ਨੂੰ ਮਿਲਿਆ ਕਿ ਇਹ ਨੀਤੀਆਂ ਸਾਨੂੰ ਬਣਾਉਣੀਆਂ ਚਾਹੀਦੀਆਂ ਨੇ। ਉਹਦੇ ਨਾਲ ਸਾਡੇ ਪੰਜਾਬੀ ਨੌਜਵਾਨ ਤਾਂ ਅੱਜ ਵੀ ਤੁਸੀਂ ਦੇਖ ਰਹੇ ਹੋ ਟੈਂਕੀਆਂ ਤੇ ਚੜ੍ਹੇ ਬੈਠੇ ਆ, ਬੇਰੁਜ਼ਗਾਰੀ ਇੰਨੀ ਹੈ, ਸੜਕਾਂ ਤੇ ਆ। ਅੱਜ ਵੀ ਦੋ ਹਜ਼ਾਰ ਸੋਲਾਂ ਦੀ ਵੇਟਿੰਗ ਵਾਲੀ ਕੁੜੀ ਅੱਜ ਡੇਢ ਮਹੀਨਾ ਹੋ ਗਿਆ ਸੰਗਰੂਰ ਬੈਠੀ ਹੈ ਟੈਂਕੀ ਤੇ ਚੜ੍ਹੀ, ਕਿਸੇ ਨੇ ਜਾ ਕੇ ਬਾਤ ਨਹੀਂ ਪੁੱਛੀ। ਕਿਸੇ ਸਮੇਂ ਅਰਵਿੰਦ ਕੇਜਰੀਵਾਲ ਜੀ ਆ ਕੇ ਇੱਥੇ ਕਹਿੰਦੇ ਹੁੰਦੇ ਸੀ ਕਿ ਤੂੰ ਸਾਡੀ ਭੈਣ ਹੈ, ਤੁਸੀਂ ਥੱਲੇ ਉਤਰੋ, ਅਸੀਂ ਰੁਜ਼ਗਾਰ ਦੇਵਾਂਗੇ। ਸਾਨੂੰ ਸਾਡੀ ਨੌਜਵਾਨੀ ਨੂੰ ਧੱਕੇ ਖਾਣੇ ਪੈ ਰਹੇ ਆ, ਡਾਂਗਾਂ ਖਾਣੀਆਂ ਪੈ ਰਹੀਆਂ, ਟੈਂਕੀਆਂ ਤੇ ਚੜ੍ਹਨਾ ਪੈ ਰਿਹਾ, ਪਰ ਬਾਹਰਲੇ ਬੰਦੇ ਲਿਆ ਕੇ ਇੱਥੇ ਘੱਟੋ ਘੱਟ ਪੰਜਾਹ ਪਰਸੈਂਟ ਤੋਂ ਉੱਪਰ ਦੇ ਇਹਨਾਂ ਨੇ ਜੇਈ ਦੀਆਂ ਪੋਸਟਾਂ ਕੱਢੀਆਂ, ਵੈਟਰਨਰੀ ਇੰਸਪੈਕਟਰ ਰੱਖੇ ਨੇ, ਵਾਟਰ ਵਰਕਸ ਮਹਿਕਮੇ 'ਚ ਰੱਖੇ ਨੇ, ਹੋਰ ਕਈ ਅਦਾਰਿਆਂ ਦੇ ਵਿੱਚ ਮਹਿਕਮਿਆਂ 'ਚ ਬੰਦੇ ਰੱਖੇ ਗਏ।
ਪਿੱਛੇ
ਯਾਨੀ ਪੰਜਾਹ ਫੀਸਦੀ ਤੋਂ ਜ਼ਿਆਦਾ ਸੂਬਿਆਂ ਦੇ ਬੰਦੇ,
ਬਾਹਰ ਉਹਨਾਂ
ਕੋਈ ਸ਼ਰਤ ਨਹੀਂ ਹੈਗੀ। ਇੱਕ ਬੜਾ ਸੌਖਾ ਕਿ ਤੁਸੀਂ ਪੇਪਰ ਪਾਸ ਕਰਨਾ, ਔਖੇ ਪੁੱਛੇ ਜਾਂਦੇ ਨੇ, ਜਿਹਦੇ ਤਹਿਤ ਲਗਾਤਾਰ ਉਸ
ਕੰਮ ਕਰਦੇ ਪੰਜਾਬੀ ਦਾ ਕੁਝ ਬੜੇ ਰੁਜ਼ਗਾਰ ਦੇ ਉੱਤੇ
ਸਾਡੀਆਂ ਨੌਕਰੀਆਂ ਦੇ ਉੱਤੇ ਕਾਬਜ਼ ਹੋ ਰਹੇ। ਇਹ ਨੀਤੀ ਜ਼ਰੂਰ ਬਣਨੀ ਚਾਹੀਦੀ ਹੈ। ਤੀਜੀ ਗੱਲ ਆਪਾਂ
ਦੇਖ ਰਹੇ ਹਾਂ ਕਿ ਜਿੰਨੀ ਸਨਅਤ ਲੱਗੀ ਆ ਪੰਜਾਬ ਦੇ ਵਿੱਚ, ਜਿੰਨੇ ਕਾਰਖਾਨੇ ਲੱਗੇ ਆ ਪੰਜਾਬ 'ਚ, ਉਹ ਸਾਰੇ ਕਾਰਖਾਨਿਆਂ ਨੇ ਸਾਡੇ ਧਰਤੀ ਹੇਠਲਾ ਪਾਣੀ ਜ਼ਹਿਰ ਬਣਾਤਾ, ਦਰਿਆਵਾਂ ਦਾ ਪਾਣੀ ਜ਼ਹਿਰ ਬਣਾਤਾ, ਹਵਾ
ਸਾਡੀ ਦੂਸ਼ਿਤ ਕਰਤੀ, ਧਰਤੀ ਸਾਡੀ ਜ਼ਹਿਰੀਲੀ ਕਰਤੀ।
ਦੀ ਕੋਈ ਨੀਤ ਕੋਈ
ਨਹੀਂ, ਹਰ ਸਰਕਾਰ ਵੋਟਾਂ ਤੋਂ ਪਹਿਲਾਂ ਇਹ ਹੁਣ ਤਾਂ ਵੈਸੇ ਵੋਟਾਂ ਤੋਂ ਪਹਿਲਾਂ ਰੌਲਾ ਪਾਉਣੋਂ ਹੀ ਹਟ ਗਏ,
ਪਾਉਂਦੀ ਹੈ। ਹੁਣ ਤਾਂ ਚੋਣ ਮੈਨੀਫੈਸਟੋ
ਮੈਨੀਫੈਸਟੋ ਦੇ ਵਿੱਚ ਗੱਲ ਹੀ ਨਹੀਂ ਆਉਂਦੀ।
ਰੱਖਦੇ ਨਹੀਂ ਇਹ ਮੁੱਦਾ ਮੈਨੀਫੈਸਟੋ ਦਾ ਕਿ ਜਿੰਨਾ ਜ਼ਹਿਰ ਤੁਸੀਂ ਲੁਧਿਆਣੇ ਦੇ ਵਿੱਚ ਦੇਖੋਗੇ, ਹਜ਼ਾਰਾਂ ਜਿਹੜੀ ਡਾਈਂਗ ਫੈਕਟਰੀ ਆ, ਸਤਲੁਜ ਨੂੰ ਕਿੰਨਾ ਜ਼ਹਿਰੀਲਾ ਕਰ
ਤਾਂ ਜਿੰਨਾ ਅਬੋਹਰ, ਫਿਰੋਜ਼ਪੁਰ, ਫਾਜ਼ਿਲਕਾ ਦਾ ਹੈ, ਧਰਤੀ ਨੂੰ ਵੀ ਕੈਂਸਰ ਹੋ ਗਿਆ।
ਫਰੀਦ ਮੋਗੇ ਦਾ
ਪਾਣੀ ਸਾਡਾ ਦਿਨੋਂ ਦਿਨ ਜਾ ਰਿਹਾ, ਪੱਧਰ ਚਿੰਤਾ ਦਾ ਵਿਸ਼ਾ।
ਥੱਲੇ ਪਾਣੀ ਦਾ ਇਹ ਬੜਾ ਤੇ ਕੋਈ ਮੁੱਦੇ ਤੇ ਨੂੰ ਗੱਲ ਕਰ ਰਿਹਾ।
ਨਸ਼ਿਆਂ ਦਾ ਸਭ ਤੋਂ ਵੱਡਾ ਮੁੱਦਾ ਸਾਰੀਆਂ
ਸਾਰਾ ਤੁਸੀਂ ਦੇਖੋ, ਕਦੇ ਕੈਪਟਨ ਸਾਹਿਬ ਫੜ
ਨੇ ਤੇ ਇਹ ਚਾਰਾਂ ਹਫ਼ਤਿਆਂ ਦੇ ਵਿੱਚ ਅਸੀਂ ਖਤਮ ਕਰ ਦਿਆਂਗੇ। ਪਰ ਅੱਜ ਅਸੀਂ
ਪਿੰਡਾਂ ਵਿੱਚ ਮਾਂ ਬਿਲਕਦੀਆਂ ਮਾਰਦੀਆਂ
ਤਾਂ ਸਾਡੇ ਜਵਾਕ ਪਿੰਡਾਂ ਦੇ ਪਿੰਡ ਖਾਲੀ ਹੋਈ ਜਾਂਦੇ ਆ, ਚੌਦਾਂ ਪੰਦਰਾਂ ਦੇ ਅੰਕੜੇ ਦੇ ਰੋਜ਼ ਟੀਕਾ ਲਾ ਕੇ ਮਰਦੇ ਆ।
ਚਾਲੋ
ਉਹ ਕਹਿੰਦੇ ਕੀ ਕਰਨਾ ਅਸੀਂ ਗਲੀਆਂ ਨਾਲੀਆਂ ਤੋਂ, ਅਸੀਂ ਹੋਰ ਕੰਮਾਂ ਕਾਰਾਂ ਤੋਂ, ਛੱਪੜਾਂ ਟੋਭਿਆਂ ਤੋਂ, ਸਾਡੇ ਜਵਾਕ ਹੀ ਬਚਾ ਲਓ, ਇੰਨੇ ਬਹੁਤ ਆ। ਸੋ ਇਹਦੇ ਉੱਤੇ ਕੋਈ
ਕਾਰਵਾਈ ਨਹੀਂ ਹੋ ਰਹੀ।
ਇੱਕ ਇਹ ਕਹਿ ਦਿੰਦੇ ਜੀ ਨਸ਼ਾ ਇੰਨਾ ਕਿ ਇਹ ਤੇ ਕੋਈ ਕਾਬੂ ਪਾਉਣਾ ਬੜਾ ਮੁਸ਼ਕਲ ਹੈ। ਪੁੱਛਣਾ ਚਾਹੁੰਦੇ ਜਿਹੜੀਆਂ ਵੀ ਸਰਕਾਰਾਂ ਇੱਥੇ ਅੱਜ, ਚਾਹੇ ਉਹ ਬਾਦਲ ਸਾਹਿਬ ਹੋਣ, ਬੀਬਾ ਹਰਸਿਮਰਤ ਹੋਣ, ਚਾਹੇ ਕਾਂਗਰਸੀ ਹੋਣ, ਉਹਨਾਂ ਦੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਦੇ ਵੇਲੇ ਵੀ ਐਂ ਨਸ਼ਾ ਚਿੱਟਾ ਜਿਹੜਾ ਵਿਕਿਆ, ਅੱਜ ਵੀ ਉਸ ਤਰ੍ਹਾਂ ਹੀ ਚੱਲ ਰਿਹਾ। ਇੱਕੋ ਗੱਲ ਸਾਨੂੰ ਸਵਾਲ ਦਾ ਜਵਾਬ ਦੇ ਦੇ ਇੱਥੋਂ ਦੇ ਸਰਕਾਰਾਂ, ਇੱਥੋਂ ਦਾ ਪ੍ਰਸ਼ਾਸਨ, ਕਿ ਜੇ ਕਰੋਨਾ ਕਰੋਨਾ ਕਾਲ ਦੇ ਵਿੱਚ, ਕਰੋਨੇ ਦੇ ਸਮੇਂ ਦੇ ਵਿੱਚ ਤਿੰਨ ਸਵਾ ਤਿੰਨ ਕਰੋੜ ਬੰਦੇ ਨੂੰ ਇੱਕ ਮਹੀਨਾ ਘਰ ਚੋਂ ਨਿਕਲਣ ਨਹੀਂ ਦਿੱਤਾ, ਕੋਈ ਬੰਦਾ ਬਾਹਰ ਜਾ ਕੇ ਨਹੀਂ ਸੀ ਖੜਦਾ, ਸੱਥਾਂ ਦੇ ਵਿੱਚ ਕੋਈ ਬਾਬੇ ਤਾਸ਼ ਨਹੀਂ ਸੀ ਖੇਡਦੇ, ਸੜਕਾਂ ਤੇ ਕੋਈ ਨਜ਼ਰ ਨਹੀਂ ਸੀ ਆਉਂਦਾ। ਜੇ ਇੱਕ ਮਹੀਨੇ ਦੀ ਖਾਤਰ ਤਿੰਨ ਸਵਾ ਤਿੰਨ ਕਰੋੜ ਬੰਦੇ ਨੂੰ ਘਰਾਂ ਦੇ ਵਿੱਚ ਵਾੜਿਆ ਤਾੜਿਆ ਜਾ ਸਕਦਾ, ਚਿੱਟਾ ਵੇਚਣ ਵਾਲੇ ਕਿੰਨੇ ਕੁ ਹੋਣੇ ਆ ਪੂਰੇ ਪੰਜਾਬ 'ਚ? ਲੱਖ ਦੋ ਲੱਖ ਬੰਦਾ, ਪੰਜਾਂ ਦਿਨਾਂ ਦਾ ਕੰਮ। ਪਰ ਨਹੀਂ, ਇਹ ਵੀ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਹੁਣ ਆਈ ਵੀ ਐਫ ਸੈਂਟਰ ਥਾਂ ਥਾਂ ਖੁੱਲ੍ਹ ਗਈ, ਇਹ ਵੀ ਬੜਾ ਖਤਰੇ ਦੀ, ਚਿੰਤਾ ਦੀ ਸਾਡੇ ਲਈ ਖਬਰ ਹੈ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਚਾਹੁੰਦੇ ਹਾਂ
ਇਹ ਜਿਹੜੇ ਮੁੱਦੇ ਉੱਠਣੇ ਚਾਹੀਦੇ।
ਸਾਡੀ ਰਾਜਧਾਨੀ ਚੰਡੀਗੜ੍ਹ ਬਿਲਕੁਲ ਪੰਜਾਬ ਨੂੰ ਸੱਠ ਚਾਲੀ ਦਾ ਅਨੁਪਾਤ ਤੇ ਪੰਜਾਬ ਨਜ਼ਰ ਹੀ ਨਹੀਂ ਆਉਂਦਾ ਉੱਥੇ, ਨਾ ਨੌਕਰੀਆਂ ਚ,
ਕਰਤਾ ਹਰਿਆਣੇ ਦੇ ਨਾਲ ਚ ਨੂੰ ਵੈਸੇ
ਸਾਡੀ ਬੋਲੀ ਦੇਖ ਲਓ, ਚੰਡੀਗੜ੍ਹ ਦੇ ਵਿੱਚੋਂ ਵੀ ਬਿਲਕੁਲ ਹੀ ਸਫਾਇਆ ਕਰਤਾ ਸਾਡੀ ਮਾਂ ਬੋਲੀ ਦਾ। ਤੇ ਪੰਜਾਬ ਸਕੂਲਾਂ ਦੇ ਵਿੱਚ ਆਪਾਂ ਹਾਲਾਤ ਦੇਖਦੇ ਕਿ ਪੰਜਾਬ ਦੇ ਸਕੂਲਾਂ 'ਚ ਪੰਜਾਬੀ ਬੋਲਣ ਤੇ ਜੁਰਮਾਨੇ ਹੁੰਦੇ, ਜਦੋਂ ਕਿ ਮੁੱਖ ਮੰਤਰੀ ਮਾਨ ਸਾਹਿਬ ਬਣੇ ਆ ਤੇ ਇਹੀ ਗੱਲ ਕਹਿੰਦੇ ਸੀ ਕਿ ਅਸੀਂ ਪੰਜਾਬੀ ਮਾਂ ਦੇ ਪੁੱਤ ਹਾਂ, ਦੇ ਸਿਰ ਤੇ ਇੰਨਾ ਮਾਣ ਸਨਮਾਨ ਪੂਰੀ ਦੁਨੀਆ 'ਚ ਮਿਲਿਆ ਤੇ ਅਸੀਂ ਜਿਹੜਾ ਵੀ ਸਕੂਲ ਕੋਈ ਇਸ ਤਰ੍ਹਾਂ ਦੀ ਹਰਕਤ ਕਰੂਗਾ ਉਹਦੇ ਖਿਲਾਫ ਕਾਰਵਾਈ ਹੋਊਗੀ।
ਦੇ ਵਿੱਚ ਦੇ ਨਾਲ ਬੋਲੀ
ਇਹ 'ਚ ਕੱਖ ਵੀ ਨਹੀਂ ਹੋਇਆ। ਡੈਮਾਂ ਦੇ ਪ੍ਰਬੰਧ ਜਿਹੜੇ ਉਹ ਸਾਡੇ ਕੇਂਦਰ ਨੇ ਖੋਹ ਕੇ ਆਪਣੇ ਕੋਲ ਕਰ ਲਏ ਆ। ਸਾਡੇ ਕੋਲ ਇਸ ਵੇਲੇ ਲੋਕ ਸਭਾ ਤੇ ਰਾਜ ਸਭਾ ਦੇ ਜਿੰਨੇ ਹੀ ਮੈਂਬਰ ਨੇ, ਮਾਨ ਸਾਹਿਬ ਬੈਠੇ ਆ, ਇਹਨਾਂ ਨੇ ਮੁੱਦੇ ਉਠਾਏ, ਇੱਕ ਤਾਂ ਕੋਈ ਹੋਰ
ਦਾ ਕਿਸੇ ਨੇ ਮੁੱਦਾ ਉਠਾਇਆ ਹੋਣਾ, ਸਾਰੇ ਮੂੰਹ 'ਚ ਪਾ ਲੈਂਦੇ ਆ।
ਨਹੀਂ। ਬਾਕੀ
ਆਪਾਂ
ਦੇਖਦੇ ਆ ਵੀ ਕਿਵੇਂ ਦੱਖਣ ਭਾਰਤ ਦੇ ਵਿੱਚੋਂ ਜਿੰਨੇ ਐਮਪੀ ਆਉਂਦੇ ਨੇ, ਬੰਗਾਲ ਦੇ ਕੋਈ ਐਮਪੀ ਆਉਂਦੇ ਨੇ, ਉਹ ਆਪਣੇ ਆਪਣੇ ਦੀ ਗੱਲ, ਆਪਣੇ ਸੱਭਿਆਚਾਰ ਦੀ ਗੱਲ ਇੱਕ ਠੋਕ ਕੇ ਕਰਦੇ।
ਦੀ ਗੱਲ ਦੀ ਗੱਲ ਆਪਣੇ ਲੋਕਾਂ
ਹੁਣ ਨਿਊ ਐਜੂਕੇਸ਼ਨ ਪਾਲਿਸੀ ਆਈ ਆ, ਜਿਹੜੀ ਨਵੀਂ ਲੈ ਕੇ ਆਏ ਵੀ ਵਿੱਚ
ਸਿੱਖਿਆ ਨੀਤੀ ਵਾਲੀ, ਉਹਦੇ ਸਾਰੀ ਬੋਲੀਆਂ ਨੂੰ ਖਤਮ ਸੰਸਕ੍ਰਿਤ ਨੂੰ
ਕਰਨਾ ਕਿਵੇਂ ਇਹ ਵਧਾ ਰਹੇ ਨੇ ਵੀ ਸਕੂਲਾਂ ਦਾ
ਲਾਜ਼ਮੀ ਵਿਸ਼ੇ ਦੇ ਤੌਰ ਤੇ ਪੜ੍ਹਾਇਆ ਜਾਊ, ਬੋਲੀਆਂ
ਪਿੱਛੇ ਕਰਤੀਆਂ ਪੂਰੇ ਦੱਖਣ
ਨੇ ਦਾ ਵਿਰੋਧ ਕੀਤਾ
ਕਿ ਅਸੀਂ ਇਹ ਜਿਹੜੀ ਨਵੀਂ ਸਿੱਖਿਆ ਨੀਤੀ ਹੈ ਇਹ ਲਾਗੂ ਨਹੀਂ ਕਰਨ ਦੇਵਾਂਗੇ, ਇਹਦਾ ਵਿਰੋਧ ਕਰਾਂਗੇ, ਪਰ ਪੰਜਾਬ ਸਰਕਾਰ ਨੇ ਲਾਗੂ ਕਰਤੀ। ਜਿਹੜੇ ਸਾਡੇ ਅਸਲ ਮੁੱਦੇ ਨੇ ਉਹਨਾਂ ਮੁੱਦਿਆਂ ਤੇ ਨਾ ਅੱਜ ਕੱਲ੍ਹ ਰਾਜਨੀਤੀ ਹੋ ਰਹੀ ਹੈ, ਮਤਲਬ ਕਿ ਇਹੋ ਜਿਹੇ ਮੁੱਦੇ ਜਿਨ੍ਹਾਂ ਦਾ ਕੋਈ ਸਾਡੇ ਪੰਜਾਬ ਨੂੰ ਫਾਇਦਾ ਨਹੀਂ ਹੋਣਾ, ਨਾ ਸਾਡੇ ਕੋਈ ਆਉਣ ਵਾਲੀ ਨੌਜਵਾਨੀ ਨੂੰ ਫਾਇਦਾ ਹੋਣਾ, ਨਾ ਸਾਡੀ ਸੱਭਿਅਤਾ ਨੂੰ ਫਾਇਦਾ ਹੋਣਾ, ਮੁੱਦਿਆਂ ਦੇ ਉੱਤੇ ਹੀ
ਉਹਨਾਂ ਲੋਕਾਂ ਨੂੰ ਉਲਝਾਇਆ ਪਿਆ।
ਉਸ ਉਹੀ ਸੱਤਰ ਸਾਲ ਤੋਂ ਉੱਥੇ ਕਹਾਣੀ ਖੜ੍ਹ ਗਈ ਆ ਕੇ ਗਲੀਆਂ ਨਾਲੀਆਂ ਸੜਕਾਂ ਟੋਭਿਆਂ ਦੀ ਘੁਮਾਈ ਫਿਰਦੇ ਆ। ਸੋ ਇਸ ਲਈ ਅਸੀਂ ਲਗਾਤਾਰ ਬਾਹਰ ਰਹਿ ਕੇ ਵੀ ਹਰ ਥਾਂ ਦੇ ਉੱਤੇ ਜਾ ਕੇ ਬੋਲੀ ਲਈ, ਪਾਣੀ ਲਈ, ਧਰਤੀ ਲਈ, ਕਿਸਾਨੀ ਲਈ, ਮਜ਼ਦੂਰਾਂ ਲਈ, ਸਾਡੇ ਜਿਹੜੇ ਦੁਕਾਨਦਾਰ ਭਰਾ ਉਹਨਾਂ ਲਈ ਵੀ ਲਗਾਤਾਰ ਲੜਦੇ ਆ ਰਹੇ ਹਾਂ। ਜਿੰਨੇ ਹੁਣ ਆਪਾਂ ਦੇਖ ਰਹੇ ਹਾਂ ਸ਼ਰੇਆਮ ਜੇਲ੍ਹਾਂ 'ਚ ਬੈਠੇ ਗੈਂਗਸਟਰ ਦੁਕਾਨਦਾਰਾਂ ਨੂੰ ਸ਼ਰੇਆਮ ਧਮਕੀ ਦਿੰਦੇ ਆ ਕਿ ਜਾਂ ਇੰਨੇ ਲੱਖ ਰੁਪਈਆ ਦੇ ਦਿਓ, ਨਹੀਂ ਤਿਆਰ ਰਹੋ। ਕਿੰਨੇ ਬੰਦਿਆਂ ਦੇ ਬਠਿੰਡੇ ਸ਼ਹਿਰ ਦੇ ਵਿੱਚ ਇੱਥੇ ਗੋਲੀਆਂ ਵੱਜੀਆਂ ਨੇ, ਉਹ ਮੁੰਡਾ ਕੁਲਚੇ ਵਾਲਾ,
ਕਿੰਨੇ ਬੰਦਿਆਂ ਦੇ ਇੱਥੇ ਦੁਕਾਨਦਾਰਾਂ ਦੇ ਅੱਗਾਂ ਲਾਈਆਂ
ਨੇ ਗੈਂਗਸਟਰਾਂ ਨੇ, ਉਹ ਵੀ ਕਿੰਨਾ
ਬੈਠਿਆਂ ਨੇ, ਕਿੰਨਾ ਵੱਧ
ਅੰਦਰੋਂ ਬੈਠੇ ਸ਼ਰੇਆਮ ਨੇ, ਬੰਦਾ ਮਾਰ ਕੇ ਜ਼ਿੰਮੇਵਾਰੀ ਲੈਂਦੇ ਨੇ।
ਦਿੰਦੇ
ਇਹ ਇਹ ਜਿਹੜੇ ਮੁੱਦੇ ਨੇ, ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਚੋਣ ਇਹਦੇ ਆਧਾਰ ਦੇ ਉੱਤੇ ਅਸੀਂ ਮਾਨ ਦਾ ਸਮਰਥਨ ਕੀਤਾ, ਆਏ ਨੇ ਮਾਨ ਸਾਹਿਬ ਦੇ ਨਾਲ ਸੰਗਰੂਰ ਚੋਣ ਨੂੰ ਖੜੇ ਸੀ, ਜਿਮਨੀ ਚੋਣ ਹੋਈ ਤਾਂ ਮਾਨ ਸਾਹਿਬ ਮਹੀਨਾ ਸਵਾ ਮਹੀਨਾ ਡੇਢ ਮਹੀਨਾ ਉੱਥੇ ਅੱਜ ਜਿੱਥੇ ਮਾਨ ਸਾਹਿਬ ਨੂੰ ਸਾਡੀ ਲੋੜ ਹੋਊਗੀ ਆਵਾਂਗੇ।
ਰਹੇ ਹਾਂ। ਉਹਨੇ ਸਾਡਾ ਸਾਥ ਸਾਡੇ ਨਾਲ ਹਮੇਸ਼ਾ ਪਹਿਲਾਂ ਉਸ ਸਮੇਂ ਨਾਲ ਸੀ ਉਹਦੇ ਅਸੀਂ ਵੀ
ਤੇ ਮਾਨ ਸਾਹਿਬ ਤੇ ਸਮੁੱਚੀ ਉਹਨਾਂ ਦੀ ਜਿਹੜੀ ਪਾਰਟੀ
ਉਹਨਾਂ ਦਾ ਜਥੇਬੰਦਕ ਢਾਂਚਾ, ਉਹਨਾਂ ਦੇ ਜਿੰਨੇ ਮੈਂਬਰ ਨੇ ਸਾਰੇ ਹਰ ਪੱਖ ਦੇ
ਉਹ ਨਾਲ ਖੜੇ।
ਤੇ ਕੋਈ ਕੰਸਟੀਟਿਊਐਂਸੀ ਸਪੈਸੀਫਿਕ ਵੀ ਇਸ਼ੂ ਹੈ ਤੁਸੀਂ ਦੇਖੀ ਹੈਗੀ?
ਬਿਲਕੁਲ ਦੇਖਦੇ ਹਾਂ ਜੀ, ਜਿਵੇਂ ਹੁਣ ਬਠਿੰਡੇ ਕਰਕੇ ਹਟੇ ਆ, ਪੈਂਦਾ ਹਾਲ ਕੀ ਹੁੰਦਾ, ਰੋਜ਼ ਦੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ।
ਦੀ ਆਪਾਂ ਮੀਂਹ ਵਾਰ ਦਾ।
ਚਿੱਟੇ ਦਾ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਇੱਥੇ ਮੈਂ ਧੋਬੀਆਣਾ ਬਸਤੀ 'ਚ ਆਇਆ ਸੀਗਾ, ਇੱਕ ਇੱਕ ਪਰਿਵਾਰ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਨੌਜਵਾਨ ਮੁੰਡੇ ਮਰੇ ਆ ਤੇ ਮਾਵਾਂ ਵਿਚਾਰੀਆਂ ਹੱਥਾਂ 'ਚ ਫੋਟੋਆਂ ਲੈ ਕੇ ਰੋਂਦੀਆਂ। ਵੱਡਾ ਮੁੱਦਾ ਬਠਿੰਡੇ ਦੇ ਅੰਦਰ ਹੀ ਇਹ ਬਣਿਆ ਹੋਇਆ ਹੈਗੇ ਨੇ। ਜਿਹੜੇ ਸਾਡੇ ਲੋਕਲ ਮੁੱਦੇ ਨੇ, ਸ਼ਹਿਰ ਦੇ ਹੋਣ, ਪਿੰਡਾਂ ਦੇ ਹੋਣ, ਤੁਸੀਂ ਦੇਖੋ ਵੀ ਸਾਡੇ ਪਾਣੀ ਦੇ ਹਾਲਾਤ ਦੇਖੋ ਕੀ ਹੈ।
ਪੰਜਾਬ ਸੋਚਿਆ ਹੋਣਾ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ, ਨੂੰ ਰਿਹਾ।
ਵਿੱਚ ਵੀ ਸਾਡੇ ਲੋਕਾਂ ਪਾਣੀ ਨਹੀਂ ਮਿਲ
ਮੈਂ ਤਲਵੰਡੀ ਸਾਹਿਬ, ਸਰਦੂਲਗੜ੍ਹ ਦੇ ਪਿੰਡਾਂ 'ਚ ਗਿਆ, ਹੋਰ
ਪਿੰਡਾਂ ਗਿਆ, ਮਾਨਸਾ ਦੇ ਪਿੰਡਾਂ 'ਚ ਗਿਆ, ਜਿੱਥੇ ਪੀਣ ਵਾਲਾ ਪਾਣੀ ਪੰਦਰਾਂ ਪੰਦਰਾਂ ਵੀਹ ਵੀਹ ਰੁਪਏ ਨਾਲ ਤੌੜਾ ਮੁੱਲ ਲੈ ਰਹੇ। ਗੋ ਲਹਿਰੀ ਨਗਲਾ ਇਹਨਾਂ ਪਿੰਡਾਂ 'ਚ ਮੈਂ ਗਿਆ, ਤੇ ਪਾਣੀ ਪਹੁੰਚਦਾ
ਮਾਨ ਸਾਹਿਬ ਕਹਿੰਦੇ ਕਿ ਅਸੀਂ ਟੇਲਾਂ ਦੇ ਪਾਣੀ ਪਹੁੰਚਾਤਾ, ਸੂਏ ਉੱਚੇ
ਤੇ
ਪੱਕੇ ਕਰ, ਜਿਹੜੀ ਉਹ ਜ਼ਿਆਦਾ ਕਰਤੀ, ਪਾਣੀ
ਢਾਲ ਘਟ ਗਿਆ, ਨਹਿਰਾਂ
ਸੂਏ ਵੱਡੇ ਕਰਨੇ ਚਾਹੀਦੇ, ਛੋਟੇ ਕਰਨੇ ਚਾਹੀਦੇ
ਮੋਘਿਆਂ 'ਚ ਪਾਣੀ ਪੈਣ ਲੱਗ ਗਿਆ। ਲੋਕ ਜੀ
ਆ। ਮਾਰਦੇ ਨੇ ਸਾਡੇ
ਪਾਣੀ ਕਿਹੜੇ ਆਧਾਰ ਤੇ ਗੱਲ
ਤੇ ਅੱਗੇ ਵੀ ਸਤਲੁਜ ਘੱਗਰ ਟੁੱਟਿਆ ਦਰਿਆ, ਜਦੋਂ ਹੁਣ ਹੜ੍ਹ ਆਏ ਆ, ਡੁੱਬਿਆ ਪੰਜਾਬ, ਸਾਡੀਆਂ ਫਸਲਾਂ ਡੁੱਬ ਗਈਆਂ, ਸਾਡੇ ਆਪਣੇ ਪਿੰਡ ਡੁੱਬ ਗਏ।
ਆ ਮਰਿਆ
ਜੇ ਇਹਨਾਂ ਪਾਣੀਆਂ ਦੇ ਨਾਲ ਅਸੀਂ ਮਰਨਾ ਹੈ, ਅਸੀਂ ਡੁੱਬਣਾ ਹੈ, ਤੇ ਇਹਨਾਂ ਪਾਣੀਆਂ ਦੇ ਹੱਕ ਵੀ ਸਾਡਾ, ਤੇ ਵਰਤਣ ਵੇਲੇ ਪਾਣੀ ਸਾਡੀਆਂ ਹੋ ਜਾਂਦੀਆਂ ਤਿੰਨ ਨਹਿਰਾਂ ਨੱਕੋ ਨੱਕ ਭਰੀਆਂ, ਡੇਢ ਦਰਿਆ ਸਾਡਾ ਪਾ ਕੇ ਰਾਜਸਥਾਨ ਨੂੰ ਲੈ ਗਏ।
ਕਿੱਥੇ ਜਾਂਦਾ
ਕਿਉਂ ਬਈ? ਕਿਸੇ ਬੰਦੇ ਨੇ ਅੱਜ ਤੱਕ ਇਸ ਮੁੱਦੇ ਦੇ ਉੱਤੇ ਗੱਲ ਵੀ ਇਹਨਾਂ ਪਾਣੀਆਂ ਤੇ ਭਾਈ ਪੰਜਾਬ ਦਾ ਅੰਤਰਰਾਸ਼ਟਰੀ ਜਿਹੜੇ ਕਾਨੂੰਨ ਨੇ, ਜਿਹੜੇ ਸਿਧਾਂਤ ਨੇ, ਰਾਏ ਪ੍ਰੇਰਨ, ਉਹਦੇ ਮੁਤਾਬਕ ਜਿਹੜੇ ਦਰਿਆ ਜਿਹੜੀ ਧਰਤੀ ਤੇ ਵਗਦੇ ਆ, ਜਿਹੜੇ ਦਰਿਆ ਜਿਹੜੀ ਧਰਤੀ ਦੇ ਲੋਕ ਕਰਦੇ ਆ, ਉਹਨਾਂ ਦਰਿਆਵਾਂ ਦਾ ਦਾ ਹੱਕ ਉਸ ਧਰਤੀ ਦੇ ਲੋਕਾਂ ਨੂੰ।
ਇਹ ਅਸੀਂ ਨਹੀਂ ਕਹਿੰਦੇ ਆ, ਸਾਂ ਵਰਤ ਇਹ
ਮੁੱਦੇ ਹੈਗੇ ਨੇ ਜਿਹੜੇ ਸਾਡੇ ਭੁਲਾ ਦਿੱਤੇ ਗਏ, ਹੋਰਾਂ ਮੁੱਦਿਆਂ ਦੇ ਵਿੱਚ ਲੋਕਾਂ ਨੂੰ ਲਿਜਾ ਦਿੱਤਾ।
ਤੁਸੀਂ ਸੈਕਿੰਡ ਕੈਂਡੀਡੇਟ ਹੈਗੇ ਜੀ ਹਲੇ ਕੰਸਟੀਚੁਐਂਸੀ ਤੋਂ, ਹਲੇ ਆਮ ਆਦਮੀ ਪਾਰਟੀ ਤੋਂ ਗੁਰਮੀਤ ਹੋਣੀ ਹੈ। ਕਿਵੇਂ ਤੁਸੀਂ ਹੈਗੇ ਅਸੈਸ?
ਦੇਖੋ ਜੀ,
ਅਸੀਂ
ਸਭ
ਸਾਢੇ ਚਾਰ ਸੌ ਪਿੰਡ ਇਹ ਤੋਂ ਪਹਿਲਾਂ ਜਾ ਚੁੱਕੇ ਹਾਂ। ਸਾਰਾ ਹਲਕਾ ਮੌੜ, ਭੁੱਚੋ ਮੰਡੀ, ਲੰਬੀ ਹਲਕਾ, ਬਠਿੰਡਾ ਦਿਹਾਤੀ, ਮਾਨਸਾ ਤਕਰੀਬਨ ਅੱਧਾ ਜਾ ਚੁੱਕੇ ਹਾਂ।
ਤਲਵੰਡੀ।
ਅਸੀਂ ਲੋਕਾਂ ਕੋਲੇ ਇਹ ਨਹੀਂ ਇੱਥੇ ਸੁਣ ਰਹੇ ਹਾਂ ਹੁਣ ਕਿ ਬੀਬਾ ਹਰਸਿਮਰਤ ਤਿੰਨ ਵਾਰੀ ਇੱਥੋਂ ਐਮਪੀ ਬਣੇ, ਬਹੁਤੇ ਪਿੰਡਾਂ ਦੇ ਵਿੱਚ ਪੰਦਰਾਂ ਸਾਲ ਦੇ ਵਿੱਚ ਤਿੰਨ ਵਾਰੀ ਜਿੱਤ ਕੇ ਵੀ ਨਹੀਂ ਗਏ। ਪਰ ਅਸੀਂ ਇਕੱਲੇ ਇਕੱਲੇ ਢਾਣੀਆਂ ਕੋਠਿਆਂ 'ਚ, ਜਿੱਥੇ ਦੋ ਸੌ ਬੰਦਿਆਂ ਦੀ ਪੰਚਾਇਤ ਬਣੀ ਹੈ ਕਈ ਕੋਠਿਆਂ 'ਚ, ਉੱਥੋਂ ਤੱਕ ਵੀ ਅਸੀਂ ਪਹੁੰਚ ਕੀਤੀ ਹੈ। ਤੇ ਆਹੀ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਚ ਰਹੇ ਹਾਂ ਕਿ ਪ੍ਰਵਾਸ ਬੜਾ ਵੱਡਾ ਮੁੱਦਾ ਵੀ ਨਾ ਛੱਡ ਕੇ ਪੰਜਾਬ ਜਾਓ। ਇਸ ਲਈ ਇਹਨਾਂ ਮੁੱਦਿਆਂ ਦੇ ਉੱਤੇ ਅਸੀਂ ਜਿਹੜੀ ਇਹ ਗੱਲ ਕਰ ਰਹੇ ਹਾਂ। ਦੂਜਾ ਜਿਹੜਾ ਹੁਣ ਐਨ ਐਸ ਏ ਲਾ ਕੇ ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਜੇਲ੍ਹਾਂ 'ਚ ਬੰਦ ਕਰਤੇ, ਤੇ ਉਦੋਂ ਮਾੜੀ ਗੱਲ ਸਾਡੇ ਲਈ ਕੀ ਹੋ ਸਕਦੀ ਵੀ ਇੱਕ ਮਾਂ ਜੇ ਉਹਦਾ ਕਸੂਰ ਕੋਈ ਨਹੀਂ, ਅੱਜ ਉਹਨੂੰ ਅੱਠ ਦਿਨ ਹੋ ਗਏ ਜੇਲ੍ਹ 'ਚ ਬੰਦ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਅੱਜ ਅੱਠ ਦਿਨਾਂ ਤੋਂ ਜੇਲ੍ਹ 'ਚ ਬੰਦ ਹੈ, ਉਹਦਾ ਕੀ ਕਸੂਰ ਆ ਬਈ?
ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਵੀ ਕੀ ਤੁਸੀਂ ਇਹਨਾਂ ਬੰਦਿਆਂ ਨੂੰ ਘੇਰ ਕੇ ਸਵਾਲ ਪੁੱਛੋਗੇ, ਇਹਨਾਂ ਸਿਆਸਤਦਾਨਾਂ ਨੂੰ, ਵੀ ਤੁਸੀਂ ਚਲੋ ਜੋ ਅਜਨਾਲੇ ਦੇ ਵਿੱਚ ਵਾਪਰਿਆ, ਜੋ ਉਹਦਾ ਬਣਦਾ ਸੀਗਾ ਉਸ ਮੁਤਾਬਕ ਦੀ ਕਾਰਵਾਈ ਹੋ ਜਾਂਦੀ, ਪਰ ਐਨ ਐਸ ਏ ਹੁਣ ਹੋਰ ਵਧਾ ਦਿੱਤੀ ਗਈ ਹੈ। ਤੇ ਜੇ ਕੋਈ ਬੰਦਾ ਆਵਾਜ਼ ਵੀ ਚੱਕਦਾ, ਦੇਖੋ ਕਹਿੰਦੇ ਵੀ ਐਨ ਐਸ ਏ ਵੀ ਲਾਵਾਂਗੇ, ਯੂ ਏ ਪੀ ਏ ਵੀ ਲਾਵਾਂਗੇ, ਲਗਾਤਾਰ ਤੀਹ ਤੀਹ ਪੈਂਤੀ ਪੈਂਤੀ ਸਾਲ ਤੋਂ ਜੇਲ੍ਹਾਂ 'ਚ ਨਜ਼ਰਬੰਦ ਨੇ, ਸਜ਼ਾਵਾਂ ਵੀ ਪੂਰੀਆਂ ਕਰ ਲਈਆਂ, ਸੋਨੂੰ ਉਹਨਾਂ ਦੇ ਹੱਕ 'ਚ ਅਸੀਂ ਬੋਲਣ ਵੀ ਨਹੀਂ ਦੇਣਾ, ਸਾਹ ਵੀ ਨਹੀਂ ਉੱਚਾ ਲੈਣ ਦੇਣਾ। ਇੱਥੋਂ ਹੀ ਚੱਲੇ ਸਤਾਰਾਂ ਤਰੀਕ ਨੂੰ ਕੱਟ ਸੀ ਅੰਮ੍ਰਿਤਸਰ, ਇੱਥੇ ਐਸੇ ਬਠਿੰਡੇ ਦੇ ਵਿੱਚ ਸਾਨੂੰ ਘੇਰ ਕੇ ਫੜ ਕੇ ਗ੍ਰਿਫਤਾਰ ਕਰ ਲਿਆ ਗਿਆ। ਜਾਣੀ ਇਹ ਫਿਰ ਆਪਾਂ ਰੌਲਾ ਪਾਉਂਦੇ ਵੀ ਲੋਕਤੰਤਰ ਹੈ, ਡੈਮੋਕ੍ਰੇਸੀ ਆ, ਹਰ ਬੰਦੇ ਨੂੰ ਆਪਣਾ ਹੱਕ ਹੈ ਕਿ ਆਪਣੀ ਆਵਾਜ਼ ਰੱਖਣ ਦਾ, ਆਵਾਜ਼ ਬੁਲੰਦ ਕਰਨ ਦਾ, ਆਪਣੇ ਵਿਚਾਰ ਰੱਖਣ ਦਾ, ਪਰ ਇਹਦੇ ਵਿਚਾਰ ਤਾਂ ਬਹੁਤ ਦੂਰ ਦੀ ਗੱਲ ਹੈ, ਬੋਲਣ ਵੀ ਨਹੀਂ ਦਿੱਤਾ ਜਾ ਰਿਹਾ। ਹੁਣ ਇਹ ਇਹ ਜਿਹੜੇ ਸਵਾਲ ਨੇ, ਪਰ ਹਮੇਸ਼ਾ ਮੈਂ ਇੱਕ ਗੱਲ ਦੇਖਦਾ ਕਿ ਸਾਡੇ ਵੋਟਾਂ ਜਦੋਂ ਆਉਂਦੀਆਂ ਨੇ ਪੰਜਾਬ ਦੇ ਅੰਦਰ, ਸਾਡੇ ਲੋਕ ਇਹਨਾਂ ਮੁੱਦਿਆਂ ਨੂੰ ਭੁੱਲ ਜਾਂਦੇ ਆ, ਨਿੱਜੀ ਮਸਲੇ ਉਦੋਂ ਭਾਰੂ ਹੋ ਜਾਂਦੇ ਆ। ਗਲੀ ਬਣਾ ਦਿਓ ਜੀ, ਨਾਲੀ ਬਣਾ ਦਿਓ ਜੀ, ਕੋਈ ਆਪਣਾ ਕਨੈਕਸ਼ਨ ਲੈ ਦਿਓ ਜੀ। ਹੁਣ ਮੈਂ ਇੱਕ ਗੱਲ, ਇੱਕ ਪਿੰਡ 'ਚ ਗਿਆ, ਇੱਕ ਬਾਬਾ ਮੈਨੂੰ ਕਹਿੰਦਾ ਸ਼ੇਰਾ ਬਾਦਲ ਨੇ ਮੋਟਰ ਲਵਾਈ ਹੈ। ਮੈਂ ਬਾਪੂ ਜਿਹੜੀ ਤੇਰੀ ਮੋਟਰ ਲਵਾਈ ਹੈ, ਤੈਨੂੰ ਇਹ ਪਤਾ ਤੈਨੂੰ ਨਹਿਰੀ ਪਾਣੀ ਤੋਂ ਤੈਨੂੰ ਪਾਸੇ ਕਰਤਾ। ਪੰਜਾਬ ਦੇ ਲੋਕਾਂ ਨੇ ਪੰਦਰਾਂ ਹਜ਼ਾਰ ਖਾਲ ਵਾਹ ਕੇ ਵਿੱਚ ਲਾ ਲਿਆ। ਪੰਜਾਬ ਕੋਲੇ ਧਰਤੀ ਹੇਠਾਂ ਅਠਾਰਾਂ ਤੋਂ ਵੀਹ ਸਾਲ ਦਾ ਪਾਣੀ ਬਚਿਆ। ਕਦੇ ਅਸੀਂ ਇਹ ਮੁੱਦਾ ਚੱਕਿਆ? ਤੁਸੀਂ ਇੰਨਾ ਮੀਡੀਆ ਬੈਠੋ, ਪ੍ਰੈਸ ਬੈਠੋ, ਘੱਟੋ ਘੱਟ ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਇਸ ਪੰਜਾਬ ਦੇ ਰਹਿਣ ਵਾਲੇ ਹੋ, ਇਹ ਧਰਤੀ ਤੁਹਾਡੀ ਵੀ ਮਾਂ ਹੈ, ਪਾਣੀ ਤੁਹਾਡਾ ਵੀ ਪਿਆ ਵਾ, ਤੁਹਾਡੀਆਂ ਵੀ ਆਉਣ ਵਾਲੀਆਂ ਨਸਲਾਂ ਨੇ ਇੱਥੇ ਰਹਿਣਾ। ਸਾਡੇ ਕੋਲ ਅਠਾਰਾਂ ਵੀਹ ਸਾਲ ਦਾ ਹਰ ਸਾਲ ਅਸੀਂ ਟੋਟਾ ਪਾਉਂਦੇ ਹਾਂ ਮੋਟਰਾਂ ਦੇ ਵਿੱਚ, ਬੋਰਾਂ ਦੇ ਵਿੱਚ, ਪੰਜ ਤੋਂ ਸੱਤ ਫੁੱਟ ਪਾਣੀ ਦਾ ਪੱਧਰ ਥੱਲੇ ਜਾ ਰਿਹਾ। ਰੋਪੜ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣ ਗਿਆ ਜਿਹਦੇ ਇੱਕ ਪਿੰਡ ਦੇ ਵਿੱਚੋਂ ਬਿਲਕੁਲ ਪਾਣੀ ਖਤਮ ਹੋ ਗਿਆ, ਥੱਲੋਂ ਮੁੱਕ ਗਿਆ। ਪੰਜਾਬ ਦੇ ਸੈਂਕੜੇ ਬਲਾਕ ਡੇਂਜਰ ਜ਼ੋਨ ਜਾ ਚੁੱਕੇ ਆ। ਕਿੱਡੀ ਵੱਡੀ ਖਤਰੇ ਦੀ ਘੰਟੀ ਹੈ। ਪਰ ਨਹੀਂ, ਇਹ ਮੁੱਦੇ ਹੈ ਹੀ ਨਹੀਂ ਲੋਕਾਂ ਕੋਲੇ। ਸਾਡੇ ਤਾਂ ਲੋਕਾਂ ਨੂੰ ਵੀ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਜਿਹੜੀ ਚੀਜ਼ ਮੁਫਤ ਮਿਲੂਗੀ, ਮੁਫਤ ਮਿਲਣ ਵਾਲੀ ਚੀਜ਼ ਦਾ ਨੁਕਸਾਨ ਕਈ ਗੁਣਾ ਜ਼ਿਆਦਾ ਭਰਨਾ ਪੈਂਦਾ। ਜੇ ਤੁਹਾਨੂੰ ਬਿਜਲੀ ਮੁਫਤ ਮਿਲੀ ਹੈ ਤਾਂ ਪਾਣੀ ਮੁਕਾ ਕੇ ਉਹਦਾ ਹਰਜਾਨਾ, ਉਹਦੀ ਕੀਮਤ ਤਾਰੋਗੇ। ਆਉਣ ਵਾਲੀਆਂ ਨਸਲਾਂ ਤੁਹਾਡੀਆਂ ਇੱਥੇ ਪਿਆਸੀਆਂ ਤਿਹਾਈਆਂ ਮਰਨੀਆਂ ਨੇ।
ਜੀ, ਅੱਜ ਤੁਹਾਨੂੰ ਕੈਂਡੀਡੇਟ ਅਨਾਉਂਸ ਕੀਤਾ ਗਿਆ, ਕੀ ਤੁਸੀਂ ਪਾਰਟੀ ਸ਼ਾਮਲ ਹੋਏ ਹੋ ਜਾਂ ਕਿਵੇਂ?
ਨਹੀਂ, ਸਮਰਥਨ ਹੈ ਜੀ
ਪਾਰਟੀ ਸ਼ਾਮਲ ਨਹੀਂ?
ਨਾ, ਮਾਨ ਸਾਹਿਬ ਨੇ ਸਮਰਥਨ ਕੀਤਾ। ਅਸੀਂ ਜਿੰਨੀਆਂ ਵੀ ਹਮਖਿਆਲੀ ਧਿਰਾਂ ਪਾਰਟੀਆਂ ਨੇ, ਹੋਰ ਵੀ ਸਾਡਾ ਚੱਲ ਰਿਹਾ ਯਤਨ ਕਿ ਜਿਹੜੇ ਸਾਡੀ ਸੋਚ ਦੇ ਵਿਚਾਰਧਾਰਾ ਦੇ ਹੈਗੇ ਆ, ਉਹਨਾਂ ਨਾਲ ਜਿਹੜਾ ਅਸੀਂ ਇਕੱਠੇ ਹੋ ਕੇ ਚੱਲਣਾ।
ਤੁਹਾਡੀ
ਜਿਹੜੀ ਇਹ ਚੋਣ ਹੈ, ਤੁਸੀਂ ਇਹ ਅ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਝੰਡੇ ਥੱਲੇ ਲੜੋਗੇ ਜਾਂ ਕਿਵੇਂ?
ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਹਾਂ ਵੀ ਇਕੱਠੇ ਹਾਂ, ਪਹਿਲਾਂ ਤੋਂ ਹੀ ਇਕੱਠੇ ਸੀ। ਜਿੰਨੇ ਵੀ ਮਾਨ ਸਾਹਿਬ ਦੀ ਉੱਨੀ ਵਾਲੀ ਚੋਣ ਦੇ ਵਿੱਚ ਵੀ, ਜਿਮਨੀ ਚੋਣ ਦੇ ਵਿੱਚ ਵੀ ਅਸੀਂ ਹਮੇਸ਼ਾ ਡਟ ਕੇ ਸਾਥ ਦਿੱਤਾ। ਇਹਨਾਂ ਨੇ ਵੀ ਜਦੋਂ ਬਾਈ ਦੇ ਵਿੱਚ ਇਲੈਕਸ਼ਨ ਲੜੀ ਹੈ ਮੌੜ ਤੋਂ, ਇਹਨਾਂ ਨੇ ਸਾਨੂੰ ਉਸ ਵੇਲੇ ਸਮਰਥਨ ਦਿੱਤਾ ਸੀ।
ਸਮਰਥਨ ਕਹਿ ਦੋ
ਅਸੀਂ ਉਹੀ ਕਹਿ ਰਹੇ ਉਹੀ ਕਹਿ ਰਹੇ ਹਾਂ ਅਸੀਂ ਵੀ ਤੁਹਾਡਾ ਆਪਦਾ ਪਾਰਟੀ ਦਾ ਨਾਮ ਕੀ ਰਹੂਗਾ?
ਸਾਡਾ ਆਜ਼ਾਦ ਤੌਰ ਤੇ ਅਸੀਂ ਲੜ ਰਹੇ ਹਾਂ ਜੀ ਚੋਣ।
ਪਰ ਜਦੋਂ ਤੁਸੀਂ ਕਹਿ ਰਹੇ ਹੋ ਕਿ ਦੋ ਹਜ਼ਾਰ ਉੱਨੀ ਤੋਂ ਜਾਂ ਉਦੋਂ ਪਹਿਲਾਂ ਤੋਂ ਤੁਸੀਂ ਹਮਖਿਆਲੀ ਹੋ, ਤਾਂ ਤੁਸੀਂ ਪਾਰਟੀ ਸ਼ਾਮਲ ਨਹੀਂ ਹੋਏ, ਉਹਦੀ ਵਜ੍ਹਾ?
ਉਹ ਕੋਈ ਨਿੱਜੀ ਵਿਚਾਰ ਨੇ ਜੀ ਮੇਰੇ।
ਨਿੱਜੀ ਵਿਚਾਰ ਮਿਲਦੇ ਨਹੀਂ ਮਤਲਬ?
ਨਹੀਂ ਨਹੀਂ ਵਿਚਾਰ ਮਿਲਦੇ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿਸੇ ਪਾਰਟੀ ਦੇ ਨਾਲ ਹੀ ਰਲ ਕੇ ਚੱਲਣਾ ਹੁੰਦਾ। ਬਹੁਤ ਪਾਰਟੀਆਂ ਗੱਠਜੋੜ 'ਚ ਵੀ ਆਉਂਦੀਆਂ ਨੇ, ਬਹੁਤ ਹੋਰ ਤਰ੍ਹਾਂ ਵੀ ਨੇ। ਜਿਵੇਂ ਕਿਸਾਨਾਂ ਨੇ ਵੀ ਉਸ ਵੇਲੇ ਸਾਡਾ ਸਹਿਯੋਗ ਕੀਤਾ ਸੀ। ਹੁਣ ਕਿਸਾਨ ਤਾਂ ਫਿਰ ਚੋਣ ਲੜਦੇ ਨਹੀਂ ਹੈਗੇ, ਵਿਚਾਰਧਾਰਾ ਸਾਡੀ ਕਿਸਾਨਾਂ ਨਾਲ ਵੀ ਰਲਦੀ ਹੈ।
ਤੁਸੀਂ ਫਿਰ ਆਜ਼ਾਦ ਦੇ ਤੌਰ ਤੇ ਲੜ ਰਹੇ ਹੋ?
ਆਜ਼ਾਦ ਲੜ ਰਹੇ ਹਾਂ।
ਮਾਨ ਸਾਹਿਬ ਦਾ ਸਮਰਥਨ ਹੈ।
ਇਹਨਾਂ ਦਾ ਸਮਰਥਨ ਅਸੀਂ ਸੰਗਰੂਰ ਚ ਇਹਨਾਂ ਨਾਲ।
ਮਾਨ ਸਾਹਿਬ, ਜਿਸ ਤਰ੍ਹਾਂ